ਭੀਮ ਜੀ, ਇੱਕ ਹੋਰ ਵਾਕਿਆ ਆਉਂਦਾ ਹੈ ਕਿ ਕਹਿੰਦੇ ਜਦੋਂ ਉਹਨਾਂ ਦੀ ਮੌਤ ਹੋਈ ਅਮਰ ਸਿੰਘ ਚਮਕੀਲੇ ਤੇ ਅਮਰਜੋਤ ਨੂੰ ਗੋਲੀਆਂ ਵੱਜੀਆਂ ਨੇ, ਉਸ ਤੋਂ 8-9 ਦਿਨ ਪਹਿਲਾਂ ਅਖਾੜਾ ਸੀ ਇੱਕ, ਜਿੱਥੇ ਚਮਕੀਲੇ ਨਾਲ ਕਿਸੇ ਗਾਇਕ ਦਾ ਮੁਕਾਬਲਾ ਹੋਇਆ ਸੀ।
ਹੂੰ ਹੂੰ ਹੂੰ।
ਉਹ ਕੀ ਕਹਾਣੀ ਸੀ ਜੀ? ਕਿਹੜਾ ਗਾਉਣ ਵਾਲਾ ਸੀ?
ਉਹ ਸੰਗੀਲਾ ਸੀ ਜੀ, ਸੰਗੀਲਾ।
ਜਸਵੰਤ ਸੰਧੀਲਾ?
ਹਾਂ।
ਅੱਛਾ, ਕਿਹੜਾ ਪਿੰਡ ਸੀ?
ਹਾਂ, ਇਹਦੇ ਚਮਕੀਲਾ ਆ ਪੜੀ।
ਅੱਛਾ,
ਇਹਦੇ ਕੋਲ ਮਲੋਹ ਕੋਲੇ ਪੜੀ ਪਿੰਡ ਪੜੀ ਲੱਗਿਆ ਸੀ।
ਹਾਂ, ਅੱਛਾ ਅੱਛਾ, ਉਹ ਮੁਕਾਬਲਾ ਕਿਵੇਂ ਸੀ?
ਹਾਂ ਹਾਂ। ਉਹ ਮੁਕਾਬਲਾ ਇਹਦੀ ਜੀ, ਉਹਨਾਂ ਨੇ ਇਕੱਠੇ ਮੰਗਾਏ ਤੇ ਗਾਉਣ ਵਾਲੇ, ਵਿਆਹ ਤੋਂ ਬਾਅਦ ਮੰਗਾਏ ਤੇ ਵੀ ਕੋਈ ਜੇ ਲੜ ਪਿਆ ਲੁੜ ਪਿਆ ਦਾਰੂ ਦੂਰੂ ਪੀ ਕੇ ਤਾਂ ਅਗਲਾ ਨਹੀਂ ਬਰਾਤ ਨਹੀਂ ਚੜ੍ਹਨਾ ਕਿਸੇ ਨੇ।
ਅੱਛਾ ਅੱਛਾ,
ਬਾਅਦ 'ਚ ਅਖਾੜਾ ਲਵਾਇਆ ਤੇ ਉਹਨਾਂ ਨੇ ਇੱਕ ਹੁਣ ਸਟੇਜ ਤਾਂ ਇੱਕੇ ਦੀ, ਉਹ ਕਹਿੰਦੇ ਵੀ ਇੱਕ ਇੱਕ ਗੀਤ ਲਾਓ, ਇੱਕ ਇੱਕ ਤੋਂ ਲਾਉਂਦੇ ਲਾਉਂਦੇ ਫਿਰ ਉਹ ਦੇਖ ਲਾ ਕਹਿੰਦੇ ਵੀ ਇਹੀ ਲਾਓ ਇਹਨੂੰ।
ਹੂੰ ਹੂੰ ਹੂੰ
ਪਹਿਲਾਂ ਸੰਗੀਲਾ ਲੱਗਿਆ, ਫਿਰ ਉਹ ਲੱਗਿਆ, ਫਿਰ ਚੱਲ ਇਹਨੂੰ ਹੀ ਜ਼ਿਆਦਾ ਪਸੰਦ ਕਰਿਆ ਉਹਨਾਂ ਨੇ, ਚਮਕੀਲੇ ਨੂੰ।
ਹੂੰ। ਕਿਹਨੂੰ? ਅੱਛਾ,
ਉਹਨੂੰ ਇਹਦੇ ਤਾਂ ਜਦ ਗਾਉਂਦਾ ਸੀ ਪੈਸੇ ਬਹੁਤ ਬਣਦੇ ਤੇ ਫਿਰ ਇਹਨੇ ਫਿਰ ਮਾਈਕ ਜਿਹੜੇ ਦੂਏ ਲੱਗੇ ਹੋਏ ਤੇ ਸਾਡੇ, ਉਹ ਮਾਈਕ ਸਾਰੇ ਬੰਦ ਕਰਤੇ, ਇਕੱਲੇ ਮਾਈਕ 'ਤੇ ਹੀ ਗਾਇਆ ਇਹਨੇ, ਚਮਕੀਲੇ ਨੇ।
ਹੂੰ, ਚਮਕੀਲੇ ਨੇ।
ਉਹਨੇ ਵੀ ਫਿਰ ਤਾਂ ਇਕੱਲੇ ਮਾਈਕ 'ਤੇ ਹੀ ਗਾਉਣਾ ਸੀ।
ਹੂੰ।
ਹਾਂ, ਜਾਣੀ ਉਹਨਾਂ ਨੂੰ ਇੰਨੇ ਪੈਸੇ ਨਹੀਂ ਬਣਦੇ ਤੇ ਕੋਈ।
ਫਿਰ ਉਹ ਮਾਈਕ ਤੁਹਾਡੇ ਕੋਲ ਹੈਗਾ ਜਿਹਦੇ ਤੇ ਚਮਕੀਲੇ ਨੇ ਗਾਇਆ?
ਹਾਂ ਜੀ ਹਾਂ।
ਸਾਂਭਿਆ ਹੋਇਆ?
ਹਾਂ, ਸਾਂਭਿਆ ਹੋਇਆ ਸੀ ਉਹ ਤਾਂ ਆਪਣੇ ਕੋਲ ਤਾਂ ਬਹੁਤ ਪੁਰਾਣਾ, ਉਦੋਂ ਵੀ ਸਾਂਭਿਆ ਹੋਇਆ ਸਮਾਨ।
ਤੇ ਉਹ ਜਦੋਂ ਤੁਸੀਂ ਕਿਹਾ ਵੀ ਜਾਣੀ ਜਿਸ ਦਿਨ ਜਿਵੇਂ ਇੱਕ ਸ਼ਗਨ ਹੁੰਦਾ, ਜਾਣੀ ਛੁਹਾਰਾ ਕਹਿੰਦੇ ਨੇ ਉਦੋਂ, ਤੇ ਅਗਲਾ ਕਹਿ ਦੇਣਾ ਵਿਆਹ, ਵੀ ਉਹ ਛੁਹਾਰੇ ਯਾਰ ਵਿਆਹ ਦਾ ਜਿਹੜਾ ਇਕੱਠੇ ਹੀ ਦੋਨੇ ਗਾਉਣ ਵਾਲੇ ਜਿਹੜੇ ਅੱਡ ਅੱਡ ਆਉਣੇ ਸਨ, ਉਹ ਇਕੱਠੇ ਮੰਗਾ ਲਏ, ਤਾਂ ਇਹ ਭੜੀ ਪਿੰਡ 'ਚ ਇਹ ਸਬੱਬ ਬਣਿਆ ਵੀ ਦੋਨਾਂ ਨੇ ਇਕੱਠਿਆਂ ਨੇ ਗਾਇਆ।
ਹੂੰ। ਹਾਂ। ਹੂੰ। ਇਕੱਠੇ ਮੰਗਾਏ ਇੱਕ ਸਿਸਟਮ। ਹਾਂ ਹਾਂ, ਇਕੱਠਿਆਂ ਨੇ ਗਾਇਆ ਜੀ। ਹਾਂ।
ਤਾਂ ਉਹ ਫਿਰ ਜਿਹੜਾ ਦੂਜਾ ਗਾਇਕ ਸੀ, ਜਦੋਂ ਉਹਨੂੰ ਲੋਕ ਕਹਿ ਰਹੇ ਸਨ ਵੀ ਇਕੱਲੇ ਚਮਕੀਲੇ ਨੂੰ ਲਾਈ ਰੱਖੋ, ਤਾਂ ਉਹ ਦੂਸਰੇ ਗਾਇਕ ਨੂੰ ਬੁਰਾ ਨਹੀਂ ਲੱਗਿਆ?
ਹੂੰ। ਬੁਰਾ ਤਾਂ ਜੀ ਲੱਗਿਆ ਹੋਊਗਾ, ਪਰ ਇੰਨਾ ਨਹੀਂ ਨਾ ਉਹਨੂੰ ਹੋਇਆ, ਲੋਕ ਇਹਨੂੰ ਪਸੰਦ ਕਰ ਰਹੇ ਤੇ ਨਾ, ਚਮਕੀਲੇ ਨੂੰ।
ਅੱਛਾ, ਤੇ ਉਦੋਂ ਸੰਧੀਲਾ ਸਾਹਿਬ ਨਾਲ ਕੌਣ ਗਾਇਕਾ ਆਈ ਸੀ ਜਾਂ ਇਕੱਲਾ ਹੀ ਸੀ ਆਇਆ?
ਉਹਦੇ ਨਾਲ ਦੂਈ ਉਹ ਦੀ ਕੀ ਸੀ ਉਹਦੇ ਨਾਲ, ਪਰਮਿੰਦਰ ਸੰਧੂ।
ਅੱਛਾ, ਪਰਮਿੰਦਰ ਸੰਧੂ ਆਏ ਸਨ।
ਹਾਂ, ਪਰਮਿੰਦਰ ਸੰਧੂ ਸੀ।
ਠੀਕ ਹੈ, ਠੀਕ ਹੈ।
ਹੂੰ
ਤੇ ਇੱਕ ਭੀਮ ਜੀ ਤੁਹਾਨੂੰ ਦੱਸਦੀ, ਜਿਹੜੇ ਪਰਮਿੰਦਰ ਸੰਧੂ ਜੀ ਨੇ ਉਹ ਇੱਕ ਗੰਭੀਰ ਬਿਮਾਰੀ ਤੋਂ ਪੀੜਤ ਸਨ, ਜਿਹੜੇ ਕਿ ਪਿਛਲੇ ਸਮੇਂ 'ਚ ਪੂਰੇ ਹੋ ਚੁੱਕੇ ਨੇ।
ਹੂੰ। ਹਾਂ ਜੀ।
ਤੁਹਾਨੂੰ ਜਾਣਕਾਰੀ ਇਸ ਚੀਜ਼ ਦੀ ਜਾਣ ਹੈ ਧਿਆਨ 'ਚ ਤੁਹਾਡੇ ਗੱਲ?
ਨਾ, ਇਹ ਤਾਂ ਨਹੀਂ ਜੀ, ਸਾਨੂੰ ਜਾਣੀ ਐ ਰਿਕਾਰਡਾਂ ਦਾ ਪਤਾ ਵੀ ਪਹਿਲਾਂ ਧੰਨਾ ਸਿੰਘ ਰੰਗੀਲੇ ਨਾਲ ਉਹਦਾ ਰਿਕਾਰਡ ਆਇਆ ਸਾਰਿਆਂ ਤੋਂ ਪਹਿਲਾਂ।
ਅੱਛਾ, ਠੀਕ ਹੈ।
ਹਾਂ, ਵੀ ਉਹਦੇ ਨਾਲ ਉਹ ਰਿਕਾਰਡ ਵੀ ਆਪਣੇ ਕੋਲ ਪਿਆ ਰਿਕਾਰਡ।
ਅੱਛਾ,
ਹਾਂ, ਵੀ ਉਹਦੇ ਨਾਲ ਗਾਇਆ ਸਾਰਿਆਂ ਤੋਂ ਪਹਿਲਾਂ ਰਿਕਾਰਡ ਇਹਦਾ ਉਹ ਹੈਗਾ ਧੰਨਾ ਸਿੰਘ ਰੰਗੀਲਾ ਹਾਲ ਤਾਂ।
ਤੇ ਜੀ, ਤੇ ਇਹ ਜਿਹੜੇ ਤੁਹਾਡੇ ਕੋਲ ਤਵੇ ਨੇ, ਸਭ ਤੋਂ ਪੁਰਾਣਾ ਤਵਾ ਤੇ ਮਸ਼ੀਨ ਕਿੰਨੇ ਕੁ ਸਾਲ ਪੁਰਾਣਾ ਹੈ?
ਹਾਂ। ਹੂੰ। ਮੇਰੇ ਕੋਲ 115 ਸਾਲ ਦੇ ਰਿਕਾਰਡ ਨੇ, ਜਾਣੀ ਉਹ ਨੰਬਰਾਂ ਤੋਂ ਹੀ ਦੱਸ ਸਕਦੇ ਨੇ, ਸੰਨ ਨਹੀਂ ਉਹਨਾਂ 'ਤੇ ਲਿਖੇ ਹੋਏ।
ਅੱਛਾ, ਹਾਂ ਹਾਂ
ਜਿਹੜੀਆਂ ਫਿਲਮਾਂ ਵੀ ਆਈਆਂ ਹੋਈਆਂ ਨੇ, ਫਿਲਮਾਂ ਦੇ ਰਿਕਾਰਡ ਵੀ ਮੇਰੇ ਕੋਲ ਪਏ ਨੇ, ਉਹਨਾਂ 'ਤੇ ਵੀ ਸੰਨ ਲਿਖਿਆ ਹੋਇਆ ਨਹੀਂ ਜੀ।
ਜੀ, ਮਤਲਬ ਉਹ ਸੀਰੀਅਲ ਨੰਬਰ ਹੁੰਦਾ ਉਸਦਾ, ਕੋਡ ਨੰਬਰ ਹੁੰਦਾ ਤਵੇ ਦਾ, ਤੇ 115 ਸਾਲ ਪੁਰਾਣਾ ਤੁਹਾਡੇ ਕੋਲੇ।
ਹਾਂ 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 ਹਾਂ, ਉਹ 'ਤੇ ਪਤਾ ਲੱਗਦਾ। ਹਾਂ।
ਠੀਕ ਹੈ। ਇਹ ਕਹਿੰਦੇ ਅਮਰ ਸਿੰਘ ਚਮਕੀਲਾ ਬਹੁਤ ਲੱਚਰ ਗੀਤ ਗਾਉਂਦਾ ਸੀ।
ਹੂੰ ਹੂੰ।
ਜਿਹੜੇ ਕੁਲਦੀਪ ਮਾਣਕ ਹੋਏ ਨੇ, ਮੁਹੰਮਦ ਸਦੀਕ, ਯਮਲਾ ਜੱਟ, ਕਰਤਾਰ ਰਮਲਾ ਹੋਇਆ, ਚਾਹੇ ਉਹ ਲੱਖੀ ਵਣਜਾਰਾ ਸੀ, ਹਾਕਮ ਬਖਤੜੀ ਵਾਲਾ ਸੀ, ਸੁਰਿੰਦਰ ਛਿੰਦਾ ਨੇ, ਇਹ ਹੋਰ ਬੜੇ ਗਾਇਕ ਨੇ, ਸਰਦੂਲ ਸਿਕੰਦਰ ਸਨ, ਹੰਸਰਾਜ ਜੀ ਨੇ, ਗੁਰਦਾਸ ਮਾਨ ਹੈ।
ਹੂੰ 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 ਹਾਂਜੀ।
ਹੋਰ ਗਾਇਕਾਂ ਨੇ ਮਤਲਬ ਸਾਫ਼ ਸੁਥਰੇ ਗੀਤ ਗਾਏ ਨੇ ਜਾਂ ਉਹਨਾਂ ਨੇ ਵੀ ਇਸ ਤਰ੍ਹਾਂ ਮਤਲਬ ਕਿ ਕਹਿ ਲਈਏ ਨੀਵੇਂ ਦਰਜੇ ਦਾ ਗਾਇਆ, ਲੱਚਰ ਗਾਇਆ?
ਇਹਨਾਂ ਸਾਰਿਆਂ ਨੇ ਲੈਕਚਰ ਦਾ ਜੀ ਸਾਰਿਆਂ ਨੇ ਹੀ ਗਾਇਆ।
ਅੱਛਾ।
ਹਾਂ, ਕੋਈ ਵੀ ਤੁਹਾਨੂੰ ਇਹੋ ਜਿਹਾ ਕਲਾਕਾਰ ਨਹੀਂ ਮਿਲੂ ਜਿਹੜੇ ਹੁਣ ਮੇਰੇ ਕੋਲੇ ਹੁਣ ਅਮਰ ਸਿੰਘ ਸੌਂਕੀ ਹੈ ਵਿੱਚ ਢਾਡੀ ਤੇ, ਉਹਨਾਂ ਨੂੰ ਤਾਂ ਚੰਗਾ ਮੰਨ ਰਹੇ ਨੇ, ਉਹਨਾਂ ਦੇ ਰਿਕਾਰਡ ਵੀ ਮੇਰੇ ਕੋਲ ਬੋਲੀਆਂ ਦੇ ਰਿਕਾਰਡ ਪਏ ਨੇ।
ਹੂੰ ਹੂੰ ਹੂੰ। ਅੱਛਾ,
ਇਹ ਵੀ ਗਲਤ ਤਾਂ ਰਹੇ ਇੱਕ ਬੰਦੇ ਨਹੀਂ।
ਕੋਈ ਯਾਦ ਹੈ ਬੋਲੀ ਉਹਨਾਂ ਦੀ ਜਿਹੜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਬੋਲੀਆਂ ਮਤਲਬ ਘਟੀਆ ਸਨ?
ਬੋਲੀਆਂ ਘਟੀਆਂ ਜੀ ਮੇਰੇ ਊਂ ਤਾਂ ਨਹੀਂ ਉਹ ਮੈਂ ਗਾਉਣ 'ਚ ਤਾਂ ਨਹੀਂ ਸੀ, ਤਵੇ ਪਏ ਨੇ ਮੇਰੇ ਕੋਲੇ।
ਅੱਛਾ, ਤੁਹਾਡੇ ਕੋਲ ਤਵਾ ਪਿਆ। ਠੀਕ ਹੈ।
ਹਾਂ, ਹੁਣ ਆਹ ਮੇਰੇ ਕੋਲੇ ਜਨਾਨੀਆਂ ਦੀਆਂ ਬੋਲੀਆਂ ਪਈਆਂ ਨੇ ਲਾਹੌਰ ਦੀਆਂ, ਮੈਨੂੰ ਲੱਗਦਾ ਉਧਰ ਰਿਕਾਰਡ ਹੁੰਦੀ ਸੀ ਜਦ, ਹੁਣ ਉਹ 4-5 ਰਿਕਾਰਡ ਬਣੇ ਹੋਏ ਨੇ ਉਹ ਬੋਲੀਆਂ ਤੋਂ।
ਹਾਂ, ਠੀਕ ਹੈ।
ਹਾਂ, ਇੱਕ ਆਹ ਜਿਹੜਾ ਲੈ ਜਾ ਛੱਲੀਆਂ ਬਣਾ ਲਿਆ ਦਾਣੇ, ਉਹ 'ਚ ਬੋਲੀਆਂ ਨੇ ਜਨਾਨੀਆਂ ਦੀਆਂ।
ਅੱਛਾ ਵੀ ਉਹ, ਹਾਂ,
ਇਹ ਰਿਕਾਰਡ ਦੇਖ ਲਓ ਕਿੰਨਾ ਪੁਰਾਣਾ, ਉਹ ਰਿਕਾਰਡ ਤੋਂ ਕਿੰਨਾ ਚਿਰ ਪਹਿਲਾਂ ਦੇ ਬੋਲੀਆਂ ਨੇ, ਉਹ ਰਿਕਾਰਡ ਪਿਆ ਮੇਰੇ ਕੋਲੇ।
ਅੱਛਾ, ਠੀਕ ਹੈ। ਇਹਦਾ ਮਤਲਬ 60-70 ਸਾਲ ਪਹਿਲਾਂ ਦੀਆਂ ਉਹ ਬੋਲੀਆਂ ਨੇ, ਫਿਰ ਇਹ 50 ਸਾਲ ਪਹਿਲਾਂ ਇਹ ਗੀਤ ਆਇਆ, ਲੈ ਜਾ ਛੱਲੀਆਂ ਭਨਾਲੀ ਦਾਣੇ ਮਿੱਤਰਾ ਦੂਰ ਦਿਆ।
ਹਾਂ ਹਾਂ ਹਾਂ, ਜੋ ਮਾਂ ਦੀ ਰਾਮ ਰੱਖੀ ਉਹ ਵੀ ਬੋਲੀਆਂ ਨੇ।
ਹੂੰ
ਐਡਾ ਮੇਰਾ ਕਿਹੜਾ ਦਰਦੀ ਸੁੱਤੀ ਪਈ ਨੂੰ ਪੱਖੀ ਦੀ ਚੱਲ ਮਾਰੇ, ਉਹ ਵੀ ਇੱਕ ਜਨਾਨੀ ਦਾ ਰਿਕਾਰਡ ਆਇਆ ਹੋਇਆ ਹੋਰ ਦਾ ਉਦੋਂ ਗੱਲੋਂ ਬੋਲੀਆਂ ਤੋਂ।
ਹੂੰ। ਕਿਸੇ ਗਾਇਕ ਦਾ ਤੁਹਾਨੂੰ ਗੀਤ?
ਫਿਰ ਪਰਮਜੀਤ, ਫਿਰ ਇਹਦਾ ਆਪਣਾ ਕਰਮਜੀਤ ਧੂਰੀ ਆ, ਇਹਦਾ ਰਿਕਾਰਡ ਆਇਆ ਉਹਦਾ ਉਹ ਬੋਲੀਆਂ ਚੋਂ।
ਹੂੰ ਹੂੰ ਹੂੰ। ਨਹੀਂ, ਮੈਂ ਕਹਿ ਰਿਹਾ ਜੀ ਜਿਹੜੇ ਕੋਈ ਗਾਇਕ ਜਿਹੜੇ ਵੱਡੇ ਹੋਏ ਨੇ, ਜਿਹੜਾ ਮੈਂ ਨਾਮ ਲਏ ਨੇ, ਉਹਨਾਂ ਚੋਂ ਕਿਸੇ ਦਾ ਕੋਈ ਇਹੋ ਜਿਹਾ ਗੀਤ ਤੁਹਾਡੇ ਧਿਆਨ 'ਚ ਹੈਗਾ ਜਿਹੜਾ ਬਹੁਤ ਲੱਚਰ ਹੋਵੇ?
ਹੁਣ ਇਹਦਾ ਹੁਣ ਮਾਣਕ ਦਾ ਵੀ ਤਾਂ ਸੀ ਉਹ ਜੀ, ਉਹ ਜੀਜਾ ਅੱਖਾਂ ਨਾ ਮਾਰ ਕੱਲ੍ਹ ਦੀ ਕੁੜੀ, ਉਹ ਵੀ ਸਮਝ ਦੂਏ ਲੋਟੇ ਦੀ ਗੀਤ।
ਕੋਈ ਵੀ ਗੀਤ ਜੀ? ਅੱਛਾ, ਮਾਣਕ, ਕੁਲਦੀਪ ਮਾਣਕ ਦਾ।
ਹਾਂ, ਕੁਲਦੀਪ ਮਾਣਕ ਦਾ
ਅੱਛਾ ਜੀ, ਜਾਖੀਆਂ ਨਾ ਮਾਰ ਵੀ ਮੈਂ ਕੱਲ੍ਹ ਦੀ ਕੁੜੀ।
ਕੰਮਾ ਕੱਲ੍ਹ ਦੀ ਕੁੜੀ। ਹਾਂ, ਇਹ ਲੈਕਚਰ ਤਾਂ ਹਰੇਕ ਨੇ ਗਾਇਆ, ਦੂਏ ਲੋਟ ਕਿਸੇ ਨੇ ਕੋਈ ਕਿਸੇ ਦਾ ਵੀ ਲਾ ਲਓ ਤੁਸੀਂ ਰਿਕਾਰਡ।
ਠੀਕ ਹੈ। ਹਾਂ, ਜਿਹੜਾ ਚਮਕੀਲਾ ਹੈ, ਇਹਨੂੰ ਹੀ ਲੋਕਾਂ ਨੇ ਕਿਉਂ ਕਿਹਾ ਵੀ ਇਹ ਬੰਦਾ ਲੱਚਰ ਗਾਉਂਦਾ ਸੀ?
ਇਹ ਲੈਕਚਰ ਜੀ, ਲੈਕਚਰ ਪਿੱਛੇ ਨਹੀਂ ਸੀ ਜੀ ਇਹ ਚੱਕਰ, ਇਹ ਤਾਂ ਚੱਕਰ ਜਾਣੀ ਮਾੜੇ ਤੇ ਗੱਲ ਆ ਜਾਂਦੀ ਆ ਵੀ ਮਾੜੀ ਬਰਾਦਰੀ ਕਰਕੇ ਇੱਕ ਬੰਦਾ ਆਪਣੇ ਚੋਂ ਉੱਠ ਕੇ ਗਰੀਬੀ ਚੋਂ ਉੱਠਿਆ ਸੀ ਨਾ, ਸਿੰਧੇ ਉਹਨਾਂ ਦੇ ਵਿੱਚੋਂ ਇਹਨਾਂ ਨੂੰ ਤਾਂ ਸਮਝ ਸੇਵਾ ਕਰਦਾ ਸੀ, ਇਹ ਚਾਹ ਪਾਣੀ ਪਿਆਉਂਦਾ ਸੀ, ਸਾਰਾ ਕੁਛ ਕਰਦਾ ਸੀ, ਇਹਨਾਂ ਕੋਲੋਂ ਹੀ ਸਿੱਖਿਆ ਇਹ।
ਹਾਂ। ਹੂੰ
ਵੀ ਜਿਹੜਾ ਬੰਦਾ ਗਰੀਬ ਘਰ ਦਾ ਹੁੰਦਾ ਉਹਨੂੰ ਦੂਏ ਬੰਦੇ ਜਰਦੇ ਨਹੀਂ ਨਾ ਤਕੜੇ। ਕਿਸੇ ਨੂੰ ਵੀ ਲਾ ਲਓ ਤੁਸੀਂ, ਕੋਈ ਬੰਦਾ ਤਾਂ ਕੰਮ ਕਰਦਾ ਤਾਂ ਨਾਲ ਦੇ ਉਹਨੂੰ ਉਹ ਕਰਦੇ ਨੇ ਵੀ ਇਹ ਮੂਹਰੇ ਕਿਵੇਂ ਹੋ ਗਿਆ।
ਹੂੰ
ਇਹਦੀ ਆਵਾਜ਼ ਜ਼ਿਆਦਾ ਸਾਫ਼ ਸੀ, ਰਿਕਾਰਡਾਂ ਦੀ ਕੱਲੀ ਕੱਲੀ ਗੱਲ ਸਮਝ ਆਉਂਦੀ ਸੀ।
ਹੂੰ
ਹੁਣ ਲੋਕ ਇਹਦੇ ਗੀਤਾਂ ਨੂੰ ਪਸੰਦ ਬਹੁਤ ਕਰਦੇ ਤੇ ਨਾ, ਉਹਦੇ ਕਰਕੇ ਸੀ।
ਤੇ ਇੱਕ ਹੋਰ ਕਿਹਾ ਜਾਂਦਾ, ਜਿਵੇਂ ਅਮਰਜੋਤ ਜਿਹੜੇ ਨੇ ਉਹ ਕੁਲਦੀਪ ਮਾਣਕ ਨਾਲ ਵੀ ਗਾਉਂਦੇ ਸਨ। ਤੇ ਉਹ ਹਾਂ, ਉਹਨਾਂ ਤੋਂ ਇਲਾਵਾ ਉਹ ਪਿਆਰਾ ਸਿੰਘ ਪੰਛੀ ਉਹਨਾਂ ਨਾਲ ਅਮਰਜੋਤ ਦਾ ਗੀਤ ਆਇਆ ਸੀ, ਤੇ ਉਹਨਾਂ ਤੋਂ ਇਲਾਵਾ ਸੁਰਿੰਦਰ ਛਿੰਦਾ ਉਹਨਾਂ ਨਾਲ ਆਏ ਨੇ।
ਹਾਂ, ਉਹਦੇ ਨਾਲ ਵੀ ਆਏ ਹੋਏ ਨੇ ਰਿਕਾਰਡ ਉਹਦੇ। ਸੁਰਿੰਦਰ ਸਿੰਦੇ ਨਾਲ?
ਹਾਂਜੀ।
ਸੁਰਿੰਦਰ ਸਿੰਦੇ ਨਾਲ ਨਹੀਂ ਇਹਦਾ ਆਇਆ ਕੋਈ।
ਠੀਕ ਹੈ।
ਹਾਂ।
ਯਾਨੀ ਕੁਲਦੀਪ ਮਾਣਕ ਤੇ ਪਿਆਰਾ ਸਿੰਘ ਪੰਛੀ ਨਾਲ ਆਏ ਨੇ।
ਹਾਂ।
ਤੇ ਉਸ ਤੋਂ ਬਾਅਦ ਚ ਅਮਰ ਸਿੰਘ ਚਮਕੀਲੇ ਨਾਲ ਗਾਉਣ ਲੱਗ ਗਏ।
ਹਾਂ।
ਤਾਂ ਜਿਵੇਂ ਕਹਿੰਦੇ ਇੱਕ ਦਿਨ ਜਿਹੜੇ ਸੋਨੀਆ ਸਨ, ਉਹਨਾਂ ਦਾ ਘਰ ਵਾਲਾ ਸੀ ਕਸ਼ਮੀਰੀ ਲਾਲ, ਜਿਹੜਾ ਉਹਨਾਂ ਨੂੰ ਸੋਨੀਆ ਨੂੰ ਭੇਜਦਾ ਹੁੰਦਾ ਸੀ ਟਕਵੇ ਤੇ ਟਕਵਾ ਖੜਕੇ ਵਾਲੀ।
ਹੂੰ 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 ਹਾਂ।
ਤਾਂ ਉਹ ਕਹਿੰਦੇ ਚਮਕੀਲੇ ਦਾ ਉਹ ਰਾਤੋਂ ਰਾਤ ਮਸ਼ਹੂਰ ਹੋ ਗਿਆ ਸੀ ਗੀਤ। ਤਾਂ ਉਸ ਤੋਂ ਬਾਅਦ ਚ ਥੋੜੀ ਮੋਟੀ ਤਾਂ ਅਲਰਜੀ ਵੀ ਹੋਈ ਹੋਊਗੀ, ਜਿੱਥੇ ਇੱਕ ਕਿਸੇ ਹੋਰ ਗਾਇਕ ਦੇ ਥਾਂ ਤੇ ਚਮਕੀਲਾ ਚਲਾ ਗਿਆ ਸੀ, ਇਹੋ ਜਿਹੇ ਵੀ ਤਾਂ ਅਸਰ ਪਿਆ ਹੀ ਹੋਊ।
ਇਹ ਤਾਂ ਇਹ ਕਹਿੰਦੇ ਇਹਦੇ ਛਿੰਦੇ ਦਾ ਪ੍ਰੋਗਰਾਮ ਨਹੀਂ, ਛਿੰਦਾ ਬਾਹਰ ਵਗ ਗਿਆ ਗੁਲਸ਼ਨ ਕੌਰ ਨੂੰ ਲੈ ਕੇ।
ਅੱਛਾ।
ਬਾਹਰ ਬਾਹਰ ਚਲਿਆ ਗਿਆ। ਉਹ ਕਹਿੰਦੇ ਖਾੜੇ ਤੇ ਫਿਰ ਇਹਨਾਂ ਨੇ ਲਾਇਆ ਰਿਕਾਰਡ ਇਹ ਆਹ ਟਕੂ ਤੇ ਟਕੂ ਖੜ ਕੇ, ਇਹ ਰਿਕਾਰਡ ਇਹਨੇ ਕਰਾਤਾ ਤੀ। ਫਿਰ ਤੇ ਨਾਭੇ ਆਪਣੇ ਉਹ ਆਇਆ ਸੀ ਰਜੀਵ ਕੀ ਨਾ, ਰਜੀਵ ਦਾ ਭਾਈ ਸੀ ਸੰਜੇ।
ਸੰਜੇ ਗਾਂਧੀ।
ਹਾਂ, ਸੰਜੇ ਗਾਂਧੀ ਆਇਆ ਸੀ ਪੁਰਾਣੇ ਹਾਈ ਕੋਰਟ 'ਚ।
ਹੂੰ
ਉੱਥੇ ਆਏ ਤੇ ਇਹ ਗਾਉਣ।
ਹੂੰ
ਹੋਰ ਤਾਂ ਉਹ ਕਹਿੰਦੇ ਵੀ ਚਾਹ ਪੀਣੀ ਹੈ, ਚਾਹ ਪੀਣੀ, ਉਹ ਤਾਂ ਲੋਕ ਤਾਂ ਬਾਗੇ ਉਧਰ ਨੂੰ ਗਏ ਕੋਠੀ ਉਹਨਾਂ ਨਾਲ।
ਹੂੰ ਹੂੰ
ਅਸੀਂ ਕਿਹਾ ਵੀ ਇਹ ਦੇਖ ਤਾਂ ਲਈਏ ਵੀ ਕਿਹੜਾ। ਜਦ ਇਹ ਕਹਿੰਦਾ ਵੀ ਮੇਰਾ ਹੁਣੇ ਹੁਣੇ ਰਿਕਾਰਡ ਹੋਇਆ ਟਕੂ ਤੇ ਟਕੂਆ ਖੜ ਕੇ, ਇਹਨੇ ਇੱਥੇ ਗਾਇਆ ਸੀ।
ਹੂੰ। ਜਿਹੜੇ ਰਾਜੀਵ ਗਾਂਧੀ ਨੇ, ਉਹਨਾਂ ਦਾ ਭਰਾ ਸੰਜੇ ਗਾਂਧੀ ਨਾਭੇ ਆਏ ਇੱਕ ਪ੍ਰੋਗਰਾਮ 'ਚ, ਜਿਹੜੇ ਨਾਭੇ ਦੇ ਕਾਕਾ ਰਣਦੀਪ ਸਿੰਘ ਨੇ, ਉਹਨਾਂ ਦੇ ਪਿਤਾ ਆਪਣੇ ਸੁਖਦਰਸ਼ਨ ਸਿੰਘ, ਉਹਨਾਂ ਨੇ ਬੁਲਾਏ ਹੋਣਗੇ।
ਹਾਂ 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 ਹਾਂ, ਪਿਤਾ ਨੇ, ਹਾਂ, ਉਹਨਾਂ ਨੇ ਬੁਲਾਏ ਤੇ ਜੀ।
ਤੇ ਉੱਥੇ ਅਮਰ ਸਿੰਘ ਚਮਕੀਲਾ ਨਾਭੇ ਪ੍ਰੋਗਰਾਮ ਤੇ ਆਇਆ ਤੇ ਇਹਨੇ ਗਾਇਆ ਉੱਥੇ।
ਹਾਂ ਹਾਂ, ਇਹ ਆਇਆ ਸੀ। ਹਾਂ ਹਾਂ।
ਅੱਛਾ। ਤੇ ਉਹ ਕਿਵੇਂ ਦਾ ਰਿਹਾ ਪ੍ਰੋਗਰਾਮ?
ਉਹ ਤਾਂ ਵਧੀਆ ਰਿਹਾ ਜੀ। ਅਸੀਂ ਵੀ ਦੋ ਤਿੰਨ ਕੁ ਗੀਤ ਸੁਣ ਕੇ ਬਾਗੇ ਤੇ, ਐਵੇਂ ਤੁਹਾਨੂੰ ਕਹੀਏ ਵੀ ਅਸੀਂ ਸੁਣਿਆ ਜ਼ਰੂਰ ਹੈ।
ਹਾਂ, ਉਦੋਂ ਤੁਸੀਂ ਜਾਣਦੇ ਨਹੀਂ ਹੋਣੇ, ਉਦੋਂ ਤੁਸੀਂ ਜਾਣਦੇ ਹੋਣੇ ਵੀ ਇਹ ਕੌਣ ਹੈ, ਚਮਕੀਲਾ ਕੀ ਹੈ।
ਹੁਣ ਜਦ ਕਿਹੜਾ ਇੰਨਾ ਪਤਾ ਸੀ, ਜਦ ਇੰਨਾ ਖਿਆਲ ਨਹੀਂ ਚਾਹੀਦਾ।
ਠੀਕ ਹੈ।
ਹੁਣ ਅਸੀਂ ਤਾਂ ਉਹ ਪ੍ਰੋਗਰਾਮ ਦੇਖਣ ਗਏ ਸੀ ਨਾ ਵੀ ਸੰਜੇ ਗਾਂਧੀ ਆਇਆ।
ਤੁਸੀਂ ਕਿਹਨੂੰ ਸੁਣਨ ਵਾਸਤੇ ਗਏ ਸੀ ਉੱਥੇ? ਅੱਛਾ ਅੱਛਾ ਅੱਛਾ, ਸਿਰਫ ਤੁਹਾਨੂੰ ਇਹ ਸੀ ਵੀ ਸੰਜੇ ਗਾਂਧੀ ਆ ਰਿਹਾ।
ਹਾਂ, ਸਾਡੀ ਨਾਲ ਇਹ ਪਾਰਟੀ ਦੀ, ਸਾਡੀ ਇਹ ਕਾਂਗਰਸ ਪਾਰਟੀ 'ਚ ਤੇ ਸੀ, ਕਾਂਗਰਸ ਪਾਰਟੀ 'ਚ ਇਹ ਇੱਥੇ ਇਹ।
ਅੱਛਾ,
ਹਾਂ, ਐਂ ਕਰਕੇ ਗਏ ਤੇ ਜਿਵੇਂ ਹੁਣ ਪ੍ਰੋਗਰਾਮ ਰੱਖਿਆ ਹੋਇਆ ਕਿਤੇ ਹੋਰ ਵੀ ਤਾਂ ਆਉਂਦੇ ਨੇ ਆਪਣੇ ਲੀਡਰ।
ਠੀਕ ਹੈ ਜੀ।
ਹਾਂ, ਉਹਦੇ ਕਰਕੇ ਤੇ ਇਹਦਾ ਚਮਕੀਲੇ ਦੇ ਹੀ ਸੀ ਜਣੀ, ਹੋਰ ਗਾਇਕ ਨਹੀਂ ਸੀ ਕੋਈ।
ਜੀ ਜੀ। ਤੇ ਜਿਵੇਂ ਤੁਸੀਂ ਕਹਿ ਰਹੇ ਹੋ, ਮਤਲਬ ਬਸ ਤੁਸੀਂ ਕਿਸੇ ਪਾਰਟੀ ਦਾ ਨਾਮ ਲੈ ਰਹੇ ਹੋ, ਤੇ ਜੇ ਅੱਜ ਉਹਨਾਂ ਦਾ ਜਵਾਕ ਜਿਹੜਾ ਰਾਹੁਲ ਗਾਂਧੀ ਨਾਭੇ ਆ ਜੇ, ਫਿਰ ਜਾਓਗੇ ਦੇਖਣ?
ਹੁਣ ਤਾਂ ਇਹਨਾਂ 'ਚ ਗਾਇਕ ਕਈ ਕਈ ਹੁੰਦੇ ਨੇ। ਹੂੰ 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 ਹਾਂ, ਫਿਰ ਵਗ ਜਾਂਗੇ ਜੀ ਦੇਖਣ ਦਾ ਤਾਂ।
ਹਾਂ, ਫਿਰ ਉਹਨੂੰ ਜੇ ਮਿਲ ਗਿਆ ਤਾਂ ਦੱਸੋਗੇ ਵੀ ਮੈਂ ਤੇਰੇ ਭਾਈ ਤੇਰੇ ਚਾਚਾ ਜਦੋਂ ਕੀ ਉਹ ਲੱਗਦੇ ਹਨ, ਉਹਨਾਂ ਦੇ ਤਾਇਆ ਲੱਗਦੇ ਹਨ ਸੰਜੇ ਗਾਂਧੀ?
ਹਾਂ, ਉਹ ਜੇ ਉਹ ਆਪਣੇ ਵਰਗਿਆਂ ਨੂੰ ਕਿੱਥੇ ਬੁਲਾਉਂਦੇ ਨੇ ਹੁਣ ਇਹ ਸਾਡੇ ਜਿਹੜੇ ਵਜ਼ੀਰ ਸਾਹਿਬ ਕੇ ਨੇ।
ਹਾਂ, ਨਹੀਂ ਭੀਮ ਦਾ ਨਾਮ ਹੈ, ਤੁਹਾਨੂੰ ਨਹੀਂ ਆਪਣੇ ਆਪ ਨੂੰ ਪਤਾ ਹੈਗਾ, ਭੀਮ ਲਵਾਣੇ ਦਾ ਨਾਮ ਹੈ।
ਹਾਂ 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 ਜੀ, ਉਹਦਾ ਹੈ।
ਹੋ ਸਕਦਾ ਨਾਭੇ ਦੇ ਪਤਵੰਤੇ ਨੇ ਬੜੇ ਆਪਣੇ ਇੱਥੇ ਕਵਿਤਾਵਾਂ, ਕਵੀ ਬੜੇ ਇਕੱਠੇ ਹੁੰਦੇ ਨੇ, ਇੱਥੇ ਮੇਲਾ ਲੱਗਦਾ ਆਪਣੇ ਨਾਭੇ ਕਿਤਾਬਾਂ ਦਾ।
ਹਾਂਜੀ।
ਤੇ ਹੋ ਸਕਦਾ ਉਹਨਾਂ ਚੋਂ ਉਹ ਤਾਂ ਲੇਖਕ ਤਾਂ ਸਾਰੇ ਜਾਣਦੇ ਨੇ ਭੀਮ ਕੌਣ ਹੈ।
ਉਹਦਾ ਜਾਣਦੇ, ਹਾਂਜੀ।
ਤੇ ਕੀ ਪਤਾ ਲੱਗਦਾ ਤੁਹਾਨੂੰ ਉਹ ਮਿਲ ਜੇ, ਉਹ ਨਾ ਮਿਲੇ, ਕੀ ਪਤਾ ਆਪਣੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਵੀ ਕਈ ਵਾਰੀ ਫੱਕਰ ਨੇ, ਉਹ ਵੀ ਕਈ ਵਾਰੀ ਮਿਲਣ ਤੁਰ ਪੈਂਦੇ ਹੁੰਦੇ ਨੇ।
ਠੀਕ ਹੈ ਜੀ।
ਤੇ ਜੇ ਭਗਵੰਤ ਮਾਨ ਜੀ ਆ ਜਾਣ ਫੇਰ?
ਉਹ ਵੀ ਹਾਂ, ਉਹਨਾਂ ਨੂੰ ਵੀ ਮਿਲ ਸਕਦੇ ਆ ਜੀ। ਉਹਦੀ ਤਾਂ ਆਪਣੇ ਕੋਲ ਰਿਕਾਰਡਿੰਗ ਵੀ ਤੁਹਾਡੇ ਸਾਹਮਣੇ ਪਈ ਹੈ, ਗੌਲ ਆਇਆ ਸੀ ਇਹ।
ਅੱਛਾ।
ਉੱਥੇ ਆਪਾਂ ਰਿਕਾਰਡ ਕਰ ਲਈ ਸੀ।
ਅਮਰ ਸਿੰਘ ਚਮਕੀਲੇ ਦੇ ਮੌਤ ਤੋਂ ਬਾਅਦ ਭਗਵੰਤ ਮਾਨ ਆਏ ਅਗੌਲ ਪਿੰਡ।
ਹਾਂ, ਕਈ ਆਏ ਤੇ।
ਠੀਕ ਹੈ, ਤੇ ਉੱਥੇ ਹੋਰ ਕਿਹੜੇ ਕਿਹੜੇ ਆਏ ਸਨ?
ਇਹ ਆਪਣਾ ਇਹ ਦੀ ਮਾਣਕ।
ਕੁਲਦੀਪ ਮਾਣਕ।
ਕੁਲਦੀਪ ਮਾਣਕ ਤੀ। ਫਿਰ ਇਹ ਦੀ ਨਿੰਦਰ ਬੀਬਾ ਕਰਮਜੀਤ ਧੂਰੀ।
ਜੀ। ਅੱਛਾ।
ਹਾਂ, ਇੱਕ ਪਟਿਆਲੇ ਦਾ ਸੀ ਜਾਂ ਗਾਇਕ ਜਾਂ ਨਵਾਂ ਉੱਠਿਆ ਸੀ ਇੱਕ ਉਹ ਸੀ, ਇੱਕ ਰਣਜੀਤ ਮਣੀ।
ਠੀਕ ਹੈ।
ਇਹ ਆਏ ਹੋਏ ਤੇ।
ਠੀਕ ਹੈ। ਤੇ ਉੱਥੇ ਭਗਵੰਤ ਮਾਨ ਜੀ ਨੇ ਜਿਹੜਾ ਬੋਲਿਆ ਉਹ ਤੁਸੀਂ ਟੇਪ ਰਿਕਾਰਡ ਤੇ ਰਿਕਾਰਡਿੰਗ ਕਰ ਲਈ?
ਹਾਂ, ਉਹ ਰਿਕਾਰਡਿੰਗ ਕਰ ਲਈ।
ਉਹ ਤੁਹਾਡੇ ਕੋਲ ਰੀਲ ਪਈ ਹੈ?
ਹਾਂ।
ਤੇ ਆਪਾਂ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜੇ ਸੁਣ ਰਹੇ ਨੇ ਨਾਭੇ ਵਾਲੇ ਗੁਰਦੇਵ ਸਿੰਘ ਦੇਵਮਾਨ, ਦੇਵਮਾਨ ਵੀ ਬੰਦਾ ਘੈਂਟ ਹੈ ਵੈਸੇ, ਫੱਕਰ ਬੰਦਾ ਹੈ।
ਵੀ ਮਿਲਿਆ ਜੀ। ਹਾਂ।
ਹਾਂ, ਤੇ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਸਾਡੇ ਕੈਬਨਿਟ ਮੰਤਰੀ, ਤੇ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹਾਂਗੇ ਇਹਨਾਂ ਦੇ ਕੋਲੇ ਅਥਾਹ ਖਜ਼ਾਨਾ ਹੈ, ਹਜ਼ਾਰਾਂ ਤਵੇ ਪਏ ਨੇ, 115 ਸਾਲ ਤੱਕ ਪੁਰਾਣੇ ਤਵੇ ਤੇ 100 ਸਾਲ ਦੇ ਲਗਭਗ ਪੁਰਾਣੀਆਂ ਮਸ਼ੀਨਾਂ ਪਈਆਂ ਨੇ ਜਿਨ੍ਹਾਂ ਤੇ ਇਹ ਤਵੇ ਚੱਲਦੇ ਨੇ, ਇਹ ਵਾਲੀ ਮਸ਼ੀਨ ਹੈ। ਤੇ ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਜਿਹੜੇ ਸਰਮਾਇਆ ਸੰਭਾਲੀ ਬੈਠੇ ਨੇ, ਇਸ ਸਰਮਾਏ ਨੂੰ ਵੀ ਸੰਭਾਲਿਆ ਜਾਵੇ। ਅੱਜ ਭੀਮ ਜਿਹਦੇ ਕੋਲੇ ਕਹਿ ਲਈਏ ਤਾਂ ਕਰੋੜਾਂ ਦੀ ਲਗਭਗ ਕੀਮਤ ਦਾ ਇੱਥੇ ਖਜ਼ਾਨਾ ਪਿਆ ਹੈ, ਪਰ ਆਪ ਉਹ ਰੋਟੀ ਤੋਂ ਆਵਾਜ਼ਾਰ ਨੇ ਬਹੁਤ ਹੀ ਜ਼ਿਆਦਾ। ਘਰ ਰੋਟੀ ਕਿਸ ਤਰ੍ਹਾਂ ਪੱਕਦੀ ਹੈ, ਕਿਸ ਤਰ੍ਹਾਂ ਦੇ ਹਾਲਾਤ, ਮਤਲਬ ਘਰ ਦੇ ਜਿਹੜੇ ਨੇ ਛੱਤਾਂ ਜਿਹੜੀਆਂ ਨੇ ਬਿਆਨ ਕਰ ਰਹੀਆਂ ਨੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਸੋ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਦੇਵਮਾਨ ਜੀ ਨੇ, ਜਾਂ ਹੋਰ ਪਾਰਟੀਆਂ ਦੇ ਸਾਡੇ ਸਤਿਕਾਰਯੋਗ ਆਗੂ ਨੇ, ਕਾਕਾ ਰਣਦੀਪ ਸਿੰਘ ਉਹਨਾਂ ਦਾ ਜ਼ਿਕਰ ਹੋਇਆ, ਆਪਣੇ ਵੱਡੇ ਬਜ਼ੁਰਗ ਨੇ ਸੁਖਦਰਸ਼ਨ ਸਿੰਘ ਜੀ ਤੇ ਜਾਂ ਰਾਜਾ ਨਰਿੰਦਰ ਸਿੰਘ ਜੀ ਸਨ ਸਾਡੇ ਨਾਭੇ ਦੀ ਸ਼ਾਨ। ਤੇ ਇਸੇ ਤਰ੍ਹਾਂ ਹੀ ਚਾਹੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਨੇ ਮੱਖਣ ਸਿੰਘ ਲਾਲਕਾ ਨੇ ਜਾਂ ਹੋਰ ਪਾਰਟੀਆਂ ਦੇ ਨੇ, ਬੀਜੇਪੀ ਦੇ ਨੇ, ਸੋ ਸਾਰਿਆਂ ਨੂੰ ਅਸੀਂ ਕਹਿਣਾ ਚਾਹਾਂਗੇ ਨਾਭੇ ਦਾ ਗੀਤਾਂ 'ਚ ਜ਼ਿਕਰ ਜ਼ਰੂਰ ਹੁੰਦਾ ਹੈ। ਨਾਭੇ ਦੀ ਇਹ ਬੰਦ ਬੋਤਲੇ ਜਾਂ ਨਾਭੇ ਤੋਂ ਲਿਆ ਦੀਂ ਜੱਟਾ ਸੂਟ ਵੇ, ਕੁਝ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ। ਤੇ ਨਾਭਾ 'ਚ ਵੱਡੀ ਇੱਕ ਸਨਅਤ ਹੈ ਜਿੱਥੇ ਕੰਬਾਈਨਾਂ ਦਾ ਜਦੋਂ ਨਾਮ ਆਉਂਦਾ ਹੈ ਤਾਂ ਉਹਦੇ ਵਿੱਚ ਨਾਭਾ ਦਾ ਜ਼ਿਕਰ ਹੁੰਦਾ। ਨਾਭਾ ਨੰਬਰ 1 ਹੈ, ਪੂਰੇ ਹਿੰਦੁਸਤਾਨ ਦੀ ਸ਼ਾਨ ਹੈ। ਪਰ ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਹੈ ਜਦੋਂ ਇਸ ਤਰ੍ਹਾਂ ਦਾ ਜਿਹੜੇ ਹੀਰੇ ਨੇ ਉਹਨਾਂ ਨੂੰ ਸੰਭਾਲਿਆ ਨਹੀਂ ਜਾਂਦਾ ਜਾਂ ਉਹ ਗੁਰਬਤ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਹੁੰਦੇ ਨੇ।